ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ ਸਾਥੀਓ। ਇਸ ਵੇਲੇ ਦੇ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਦੱਸ ਦਈਏ ਕਿ chaina dor ਦਾ ਕਹਿਰ ਜਾਰੀ ਹੈ ਤੇ ਹੁਣ chaina dor ਦੀ ਚਪੇਟ ਵਿੱਚ ਆਣ ਕਰਕੇ ਇੱਕ ਪਿਓ ਤੇ ਉਸਦੇ ਪੁੱਤ ਦੇ ਗੰਭੀਰ ਸੱਟਾਂ ਵੱਜੀਆਂ ਹਨ ਔਰ ਬੱਚੇ ਦੇ ਤਾਂ ਟਾਂਕੇ ਵੀ ਲੱਗੇ ਹਨ ਤੇ ਮੂੰਹ ਦਾ ਵੀ ਕਾਫੀ ਹਿੱਸਾ ਨੁਕਸਾਨਿਆ ਗਿਆ। ਆਏ ਦਿਨ ਇਹੋ ਜਿਹੀਆਂ ਮੰਦਭਾਗੀਆਂ ਘਟਨਾਵਾਂ ਜਿਹੜੀਆਂ ਸਾਹਮਣੇ ਆਉਂਦੀਆਂ ਰਹਿੰਦੀਆਂ, ਸੜਕ ਦੇ ਉੱਤੇ ਜਿਹੜੀ ਇਹ ਵਾਇਲੇਸ਼ਨ ਹੋ ਰਹੀ ਹੈ, ਕਿਉਂਕਿ ਜਿਹੜੀ ਡੋਰ ਆ ਉਹ ਜ਼ਿਆਦਾਤਰ ਅਸੀਂ ਦੇਖਦੇ ਹਾਂ ਕਿ ਸੜਕ ਦੇ ਉੱਤੇ ਆ ਜਾਂਦੀ ਹੈ ਤੇ ਆਉਂਦੇ ਜਾਂਦੇ ਰਾਹੀਆਂ ਦੇ ਕੱਟ ਲੱਗ ਜਾਂਦੇ, ਕਿਉਂਕਿ ਜਿਹੜੀ ਇਹ ਡੋਰ ਹੁੰਦੀ ਹੈ chaina dor, ਇਹ ਸਿੰਥੈਟਿਕ ਤੇ ਨਾਈਲੋਨ ਥ੍ਰੈਡ ਹੁੰਦਾ ਜੋ ਕਿ ਤੋੜਿਆ ਵੀ ਨਹੀਂ ਟੁੱਟਦਾ। ਹੁੰਦਾ ਕੀ ਹੈ ਜੀ ਕਿ ਪ੍ਰਸ਼ਾਸਨ ਵੱਲੋਂ ਇੰਨੀਆਂ ਰੋਕਾਂ ਲਗਾਈਆਂ ਗਈਆਂ ਹਨ, ਸਰਕਾਰਾਂ ਵੱਲੋਂ ਇਸ chaina dor ਨੂੰ ਬੈਨ ਕੀਤਾ ਗਿਆ, ਪਰ ਇਸ ਦੇ ਬਾਵਜੂਦ ਵੀ ਕੁਝ ਲੋਕ ਜਿਹੜੇ ਥੋੜ੍ਹੇ ਜਿਹੇ ਪੈਸਿਆਂ ਦੇ ਮੁਨਾਫੇ ਪਿੱਛੇ ਇਸ chaina dor ਦਾ ਬਿਜ਼ਨਸ ਕਰਦੇ ਆ, ਉਹ ਲੋਕਾਂ ਦਾ ਨੁਕਸਾਨ ਕਰ ਰਹੇ ਆ। ਤਾਜ਼ਾ ਮਾਮਲਾ ਹੁਸ਼ਿਆਰਪੁਰ ਦੇ ਦਸੂਹਾ ਤੋਂ ਸਾਹਮਣੇ ਆ ਰਿਹਾ ਹੈ, ਜਿੱਥੇ ਐਕਟਿਵਾ ਤੇ ਸਵਾਰ ਹੋ ਕੇ ਇੱਕ 7 ਸਾਲਾ ਬੱਚਾ ਆਪਣੇ ਪਿਤਾ ਦੇ ਨਾਲ ਬਾਜ਼ਾਰ ਤੋਂ ਘਰ ਵਾਪਸ ਜਾ ਰਿਹਾ ਸੀ ਤਾਂ chaina dor ਦੀ ਚਪੇਟ ਵਿੱਚ ਉਹ ਆ ਜਾਂਦੇ, ਜਿਸ ਤੋਂ ਬਾਅਦ ਬੱਚੇ ਦੀਆਂ ਉਂਗਲਾਂ ਤੇ ਕੱਟ ਲੱਗਦਾ ਹੈ, ਜਿੱਥੇ ਹੁਣ ਟਾਂਕੇ ਲਗਾਏ ਗਏ ਹਨ। ਬੱਚੇ ਦਾ ਮੂੰਹ ਵੀ ਕਾਫੀ ਕੱਟਿਆ ਜਾਂਦਾ ਹੈ ਔਰ ਉੱਥੇ ਉਸਦੇ ਪਿਤਾ ਦੇ ਕੱਪੜੇ ਵੀ ਫਟ ਜਾਂਦੇ ਹਨ chaina dor ਦੇ ਨਾਲ ਤੇ ਉਸਦੇ ਪਿਤਾ ਦੇ ਵੀ ਹੱਥ ਤੇ ਬਾਂਹ ਤੇ ਜਿਹੜੀ ਹੈ ਸੱਟ ਵੱਜਦੀ ਹੈ। ਔਰ ਹੁਣ ਪਰਿਵਾਰ ਨੇ ਜਿਹੜੀ ਹੈ ਪ੍ਰਸ਼ਾਸਨ ਅੱਗੇ ਬੇਨਤੀ ਕੀਤੀ ਹੈ ਕਿ ਇਸ chaina dor ਤੇ ਰੋਕ ਲੱਗਣੀ ਚਾਹੀਦੀ ਹੈ, ਕਿਉਂਕਿ ਆਏ ਦਿਨ ਬਹੁਤ ਸਾਰੇ ਹਾਦਸੇ ਵਾਪਰਦੇ ਆ, ਬਹੁਤ ਸਾਰੇ ਲੋਕਾਂ ਨੂੰ ਪਰੇਸ਼ਾਨੀਆਂ ਆਉਂਦੀਆਂ ਹਨ। ਪਰ ਇਸ ਪੂਰੇ ਘਟਨਾਕ੍ਰਮ ਵਿੱਚ chaina dor ਟੁੱਟਦੀ ਕਿਵੇਂ ਆ, ਇਹ ਵੱਡਾ ਸਵਾਲ ਉੱਠਦਾ ਹੈ, ਕਿਉਂਕਿ ਜਦ ਪਿਓ ਪੁੱਤ ਸਕੂਟੀ ਤੇ ਜਾ ਰਹੇ ਹੁੰਦੇ ਆ, chaina dor ਦੀ ਚਪੇਟ ਵਿੱਚ ਆ ਜਾਂਦੇ ਆ, ਦੂਜੇ ਪਾਸੋਂ ਇੱਕ ਟਰੱਕ ਆਉਂਦਾ ਹੈ, ਟਰੱਕ ਦੇ ਨਾਲ ਜਦੋਂ ਇਹ chaina dor ਖਹਿੰਦੀ ਆ ਉਸ ਤੋਂ ਬਾਅਦ ਟੁੱਟ ਜਾਂਦੀ ਹੈ। ਜੇਕਰ ਟਰੱਕ ਦੇ ਨਾਲ ਇਹ chaina dor ਨਾ ਖਹਿੰਦੀ ਤਾਂ ਪਿਓ ਪੁੱਤ ਦਾ ਹੋਰ ਵੱਡਾ ਨੁਕਸਾਨ ਵੀ ਹੋ ਸਕਦਾ ਸੀ। ਬਹਰਹਾਲ ਪਰਿਵਾਰ ਨੇ ਹੁਣ ਪ੍ਰਸ਼ਾਸਨ ਅੱਗੇ ਮੰਗ ਕੀਤੀ ਹੈ ਕਿ chaina dor ਉੱਤੇ ਪੂਰਨ ਤੌਰ ਤੇ ਨਕੇਲ ਪਾਈ ਜਾਵੇ ਤਾਂ ਜੋ ਆਏ ਦਿਨ ਅਜਿਹੇ ਹਾਦਸੇ ਨਾ ਹੋਣ।
ਕਹਿਣਾ ਚਾਹੁੰਦੇ ਪ੍ਰਸ਼ਾਸਨ ਨੂੰ ਤੁਸੀਂ?
ਹਾਂਜੀ ਭਾਜੀ, ਇਹ ਬਾਬੇ ਦੇ ਗਏ ਸੀਗੇ, ਉੱਥੋਂ ਆ ਰਹੇ ਸੀਗੇ। ਇਹਦੀ ਸਾਈਕਲ ਹੀ ਖਰਾਬ ਸੀ ਤੇ ਕਹਿੰਦਾ ਪਾਪਾ ਟਾਇਰ ਪਵਾਉਣਾ ਆ, ਤੇ ਇਹ ਉਹ ਮੋਹਰੇ ਹੈ ਨਾ ਪੁਲ ਦਾ ਉਹ ਫਾਟਕ ਬੰਦ ਸੀਗਾ ਉਹਦਾ, ਤੇ ਪੁਲ ਉੱਤੋਂ ਦੀ ਆ ਗਏ ਇਹਨਾਂ ਇਹਦੇ ਫਿਰ ਨਾ ਡੋਰ ਸਕੂਟਰੀ 'ਤੇ ਆ ਕੇ ਡਿੱਗ ਗਈ। ਇਹਨੇ ਮਤਲਬ ਕਿ ਆਪਣੇ ਹੱਥਾਂ ਨਾਲ ਬਚਾਇਆ ਆਪਣੇ ਆਪ ਨੂੰ, ਤੇ ਇਹਦੇ ਹੱਥਾਂ 'ਤੇ ਫਿਰ ਗਈ ਤੇ ਇਹਦੇ ਗਲ 'ਤੇ ਇੱਥੋਂ ਹੈ ਨਾ ਠੋਡੀ ਤੋਂ ਪਿੱਛੇ ਨੂੰ ਚਲੇ ਗਈ, ਤੇ ਇਹਨੇ ਆਪਣਾ ਆਪ ਬਚਾਇਆ। ਇਹਨੇ ਫਿਰ ਪਾਪਾ ਨੂੰ ਦੱਸਿਆ, ਪਾਪਾ ਡੋਰ ਡੋਰ। ਇਹਨਾਂ ਨੇ ਫਿਰ ਆਪਣੇ ਵੱਲ ਇੱਦਾਂ ਸਿੱਟੀ ਤੇ ਇਹਨਾਂ ਦੇ ਲੱਗ ਗਈ, ਇਹਨਾਂ ਦੇ ਕੱਪੜੇ ਪਾਟ ਗਏ। ਤੇ ਅਸੀਂ ਤਾਂ ਇਹੀ ਹੁਣ ਕਹਿੰਦੇ ਆ ਵੀ ਜਿੱਦਾਂ ਸਾਡੇ ਨਾਲ ਇਹ ਹਾਦਸਾ ਹੋਇਆ, ਹੋਰ ਕਿਸੇ ਨਾਲ ਨਾ ਹੋਵੇ।
ਰਘਵੀਰ ਸਿੰਘ ਜੀ, chaina dor ਦੇ ਨਾਲ ਤੁਹਾਡਾ ਬੱਚਾ ਘਾਇਲ ਹੋਇਆ, ਕੀ ਮਾਮਲਾ ਹੈ ਸਾਰਾ?
ਹਾਂਜੀ,
ਕਿੱਥੇ ਜਾ ਰਹੇ ਸੀ ਤੁਸੀਂ?
ਅਸੀਂ ਨਾ ਐਕਚੁਅਲੀ ਅਸੀਂ ਇੱਥੋਂ ਹਰਦੋ ਦਲੇ ਗਏ ਹਾਂ। ਉਸ ਤੋਂ ਬਾਅਦ ਅਸੀਂ ਬਾਜ਼ਾਰ, ਇੱਥੇ ਬਾਜ਼ਾਰ ਗਏ, ਉੱਥੋਂ ਮੈਂ ਡੈਰੀ ਤੋਂ ਦੁੱਧ ਲਿਆ। ਇਹਦੀ ਸਾਈਕਲ ਹੀ ਖਰਾਬ ਸੀ, ਕਹਿੰਦਾ ਮੇਰਾ ਸਾਈਕਲ ਮੈਨੂੰ ਟਾਇਰ ਨਵਾਂ ਲੈਣਾ ਹੈਗਾ। ਉਹਦੇ ਕਰਕੇ ਮੈਂ ਓਵਰ ਬ੍ਰਿਜ 'ਤੇ ਗਿਆ, ਠੀਕ ਹੈ। ਜਦੋਂ ਮੈਂ ਵਿਜੇ ਮਾਰਕੀਟ ਪਾਰ ਕੀਤੀ, ਮੈਂ ਮੇਰੇ ਤੋਂ ਦੇਖਿਆ ਮੇਰੇ ਤੋਂ ਪੈਸੇ ਘੱਟ ਸੀ। ਮੈਂ ਵਾਪਸੀ ਫਿਰ ਉੱਥੋਂ ਮੁੜਿਆ ਅਤੇ ਮੈਂ ਜਦੋਂ ਓਵਰਫਲੋ 'ਤੇ ਚੜ੍ਹਿਆ, ਟੋਪ 'ਤੇ ਆਇਆ, ਤਾਂ ਕਿਤੇ ਪਤੰਗ ਆ ਰਹੇ ਸੀਗੇ, ਉਹ ਕਿਤੇ ਡੋਰ ਇਹਦੇ ਸਕੂਟੀ ਦੇ ਵਿੱਚ ਆ ਗਈ ਹੈ। ਇਹਨੇ ਇਸ ਤਰ੍ਹਾਂ ਹੱਥ ਕੀਤੇ, ਇਹਦੇ ਹੱਥਾਂ ਤੇ ਫਿਰੀ ਔਰ ਇਹਦੇ ਕੱਟ ਲੱਗੇ। ਇਸ ਤੋਂ ਬਾਅਦ ਇਹਨੇ ਚੱਕ ਕੇ ਮੇਰੇ ਮਾਰੀ, ਮੇਰੇ ਆ ਫਿਰ ਕੇ ਇੱਥੇ ਗਈ ਤੇ ਨਾ ਜੇ ਟਰੱਕ ਨਾ ਆਂਦਾ ਤੇ ਉਹ ਡੋਰ ਨਹੀਂ ਟੁੱਟਣੀ ਸੀਗੀ, ਉਹ ਸਾਨੂੰ ਹੋਰ ਘਾਇਲ ਕਰਨਾ ਸੀਗਾ। ਇਹ ਸਾਡੇ ਨਾਲ ਵਾਕਿਆ ਹੋਇਆ। ਇਹ ਮੈਂ ਚਾਹੁੰਦਾ ਵੀ ਸਾਡੇ ਨਾਲ ਹੀ ਕੱਲ੍ਹ ਹੋਈ ਹੈ, ਕੱਲ੍ਹ ਹੋਰ ਕਿਸੇ ਨਾਲ ਨਾ ਹੋਵੇ। ਫਿਰ ਮੈਂ ਇਸ ਬੱਚੇ ਨੂੰ ਸਰਕਾਰੀ ਹਸਪਤਾਲ ਉਸੇ ਟਾਈਮ ਅਰਜੈਂਟ ਲੈ ਕੇ ਗਿਆ, ਐਮਰਜੈਂਸੀ 'ਚ ਖੜ੍ਹਿਆ, ਉਹਨਾਂ ਨੇ ਸਟਿਚ ਕੀਤੇ ਗਏ, ਟਾਂਕੇ ਲਾਏ ਬੱਚੇ ਦੇ। ਠੀਕ ਹੈ ਜੀ, ਮੇਰੇ ਵੀ ਇੱਥੇ ਆਹ ਲੱਗੇ ਆ ਤਾਂ ਦੇਖ ਸਕਦੇ ਆ। ਆਪਾਂ ਕਹਿੰਦੇ ਵੀ ਇਸ ਚੀਜ਼ 'ਤੇ ਨੱਥ ਪਾਈ ਜਾਵੇ, ਠੀਕ ਨਹੀਂ। ਸਰਕਾਰ ਨੂੰ ਸਾਡੇ ਵੱਲੋਂ ਹੱਥ ਜੋੜ ਕੇ ਬੇਨਤੀ ਹੈ, ਅੱਜ ਮੇਰੇ ਨਾਲ ਇਹ ਹੋਇਆ, ਕੱਲ੍ਹ ਕਿਸੇ ਹੋਰ ਬੱਚੇ ਦੇ ਨਾਲ, ਕਿਸੇ ਹੋਰ ਮਾਂ ਪਿਓ ਦੇ ਨਾਲ ਨਾ ਹੋਵੇ। ਹੁਣ ਇਹਨੂੰ ਬਾਥਰੂਮ ਵੀ ਮੈਂ ਖੁਦ ਕਰਾ ਰਿਹਾ, ਖਾਣਾ ਆਪਣੇ ਹੱਥੀਂ ਖਿਲਾ ਰਿਹਾ ਹੈਗਾ, ਠੀਕ ਹੈ। ਲੈਂਟਰੀ ਬਾਥਰੂਮ ਵੀ ਇਹਨੂੰ ਖੁਦ ਕਰਾ, ਰਾਤ ਨੂੰ ਸੌਂਦਾ ਨਹੀਂ, ਦਰਦ ਹੁੰਦੀ ਹੈ, ਤੇ ਇਹਦਾ ਕੌਣ ਜ਼ਿੰਮੇਵਾਰ ਹੈ? ਆਪਾਂ ਫਿਰ ਵੀ ਪ੍ਰਸ਼ਾਸਨ ਨੂੰ ਮੰਗ ਕਰਦੇ ਹਾਂ ਇਹ ਸਾਡੇ ਨਾਲ ਇਨਸਾਫ ਹੋ ਹਰੇਕ ਨਾਲ ਹੋਣਾ ਚਾਹੀਦਾ, ਇਸ ਚੀਜ਼ 'ਤੇ ਕਾਬੂ ਪਾਉਣਾ ਚਾਹੀਦਾ।
ਹਾਂਜੀ
ਡਾਕਟਰ ਸਾਹਿਬ, ਇੱਕ chaina dor ਦੇ ਨਾਲ ਇੱਕ ਬੱਚਾ ਘਾਇਲ ਹੋਇਆ ਸੀ, ਪਿਓ ਪੁੱਤਰ ਸੀ ਦੋਨੇ ਜਣੇ। ਕੀ ਮਾਮਲਾ ਹੈ, ਕਿੰਨਾ ਕੁ ਸੰਗੀਨ ਸੀ ਮਾਮਲਾ?
ਹਾਂਜੀ ਹਾਂਜੀ। ਦੇਖੋ, ਇਹ ਸਾਡੇ ਕੋਲ ਕੱਲ੍ਹ ਐਮਰਜੈਂਸੀ ਦੇ ਵਿੱਚ ਇੱਕ ਬੱਚਾ ਛੋਟਾ 7-8 ਸਾਲ ਦਾ ਅਤੇ ਉਹਦੇ ਨਾਲ ਉਹਦੇ ਫਾਦਰ ਆਏ ਸੀ। ਉਹਨਾਂ ਦੇ ਪੁਲ ਦੇ ਉੱਤੇ ਉਹਨਾਂ ਦੇ ਮੁਤਾਬਕ ਵੀ ਜਿਹੜੀ chaina dor ਹੈ ਉਹ ਬੱਚੇ ਦੇ ਹੱਥ ਦੇ ਵਿੱਚ ਅਤੇ ਨਾਲੇ ਗਲੇ ਦੇ ਵਿੱਚ ਲੱਗ ਗਈ ਅਤੇ ਨਾਲੇ ਉਹਦੇ ਫਾਦਰ ਦੇ ਵੀ ਬਾਂਹ ਦੇ ਉੱਤੇ ਫਿਰੀ, ਜਿਹਦੇ ਕਾਰਨ ਵੀ ਬੱਚੇ ਦੇ ਹੱਥ 'ਤੇ ਸੱਟ ਲੱਗੀ ਸੀ ਅਤੇ ਫਾਦਰ ਦੇ ਵੀ ਸੱਟ ਲੱਗੀ ਸੀਗੀ, ਮਤਲਬ ਕਿ ਕੱਟ ਲੱਗੇ ਸੀ ਅਤੇ ਬੱਚੇ ਦੇ ਤਾਂ 4 ਸਟਿਚ ਲੱਗੇ ਨੇ ਅਤੇ ਨਾਲੇ ਫਾਦਰ ਦੇ ਵੀ ਸਟਿਚ ਲੱਗੇ ਨੇ, ਬਟ ਅਤੇ ਉੱਦਾਂ ਠੀਕ ਸੀਗੇ ਅਤੇ ਅਸੀਂ ਉਹਨਾਂ ਨੂੰ ਫਸਟ ਏਡ ਦੇ ਕੇ, ਸਟਿਚ ਦੇ ਕੇ ਘਰ ਚਲੇ ਗਏ ਸੀ। ਅੱਜ ਸਾਡੇ ਕੋਲ ਦੁਬਾਰਾ ਆਏ ਨੇ ਚੈੱਕ ਕਰਾਉਣ ਅਤੇ ਅੱਜ ਵੀ ਉਹ ਠੀਕ ਨੇ। ਅਸੀਂ ਪੱਟੀ ਖੋਲ੍ਹ ਕੇ ਦੇਖਿਆ, ਠੀਕ ਨੇ। ਪਰ ਮੈਂ ਫਿਰ ਵੀ ਲੋਕਾਂ ਨੂੰ ਇਹ ਕਹਿਣਾ ਚਾਹੂੰਗਾ ਵੀ ਇਹ ਜਿਹੜਾ ਹਾਦਸਾ ਇਹ ਵੱਡਾ ਵੀ ਹੋ ਸਕਦਾ ਜੀ। ਜਿਹੜੀ chaina dor ਹੈ ਉਹ ਮਤਲਬ ਕਿ ਜੇ ਬੱਚੇ ਦੇ ਹੱਥ 'ਤੇ ਫਿਰੀ ਹੈ, ਜੇ ਉਹ ਉਹਦੇ ਗਲੇ ਦੇ ਵਿੱਚ ਜ਼ਿਆਦਾ ਫਿਰ ਜਾਂਦੀ ਤਾਂ ਉਹਦੀ ਕੋਈ ਗਲੇ ਦੀ ਨਾੜ ਵੀ ਕੱਟ ਹੋ ਸਕਦੀ, ਜਿਹਦੇ ਕਰਕੇ ਵੀ ਬੱਚੇ ਦੀ ਜਾਨ 'ਤੇ ਵੀ ਬਣ ਸਕਦੀ ਸੀ। ਇਸ ਕਰਕੇ ਸਾਡੀ ਡਾਕਟਰਸ ਦੀ, ਐਜ਼ ਏ ਡਾਕਟਰ ਅਸੀਂ ਸਾਰਿਆਂ ਨੂੰ ਇਹੀ ਅਪੀਲ ਕਰਦੇ ਹਾਂ ਵੀ ਇਹ ਜਿਹੜੀ chaina dor ਹੈ ਇਹਨੂੰ ਬੰਦ ਕਰ ਦਿਓ, ਬਿਲਕੁਲ ਬੰਦ ਕਰ ਦਿਓ, ਕਿਉਂਕਿ ਇਹ ਟੁੱਟਦੀ ਨਹੀਂ ਹੈਗੀ ਅਤੇ ਇਸ ਕਰਕੇ ਇਹ ਗਲੇ ਦੇ ਵਿੱਚ ਜੇ ਫਿਰ ਜਾਂਦੀ ਤਾਂ ਬੱਚੇ ਦੇ ਮੁਸ਼ਕਿਲ ਹੋ ਜਾਣਾ ਸੀ। ਅਤੇ ਫਿਰ ਅਸੀਂ ਅਪੀਲ ਇਹੀ ਕਰਦੇ ਹਾਂ ਸਾਰੇ ਡਾਕਟਰ ਵੀ ਤੁਸੀਂ chaina dor ਬੰਦ ਕਰੋ। ਅਤੇ ਇਹ ਕੁਦਰਤੀ ਜਿਹੜਾ ਬੱਚਾ ਹੈ ਅਤੇ ਉਹਦੇ ਫਾਦਰ ਹੈ ਉਹ ਹੁਣ ਠੀਕ ਹੈਗੇ ਆ, ਰੱਬ ਦਾ ਸ਼ੁਕਰ ਹੈ, ਪਰ ਇਹ ਹਾਦਸਾ ਵੱਡਾ ਵੀ ਹੋ ਸਕਦਾ ਸੀ, ਇਸ ਕਰਕੇ chaina dor ਬੰਦ ਕਰੋ।